ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. ਹੋਰ ਦੱਸੋ ਕੀ ਹਾਲ ਚਾਲ ਜੀ? Kabutar Kabootar ਠੀਕ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਸੈੱਟ ਨੇ? ਅੱਜ ਅੱਜ ਦਾ ਨਵਾਂ ਵਲੌਗ ਬਈ ਸਟਾਰਟ ਕਰਦੇ ਆ। ਤੇ ਫਿਲਹਾਲ ਸਕੂਲੋਂ ਆਪਾਂ ਆ ਚੁੱਕੇ ਸੀ ਤੇ ਅੱਜ ਘਰ ਦੀ ਤੇ ਕਬੂਤਰਾਂ ਵਾਲੇ ਖੁੱਡੇ ਦੀ ਸਫਾਈ ਕਰ ਦਈਏ, ਠੀਕ ਹੈ ਜੀ। ਬੜੇ ਦਿਨ ਹੋ ਗਏ ਬੋਕਰ ਬੋਕਰ ਹੀ ਨਹੀਂ ਮਾਰੀ ਘਰੇ, ਤਾਂ ਕਰਕੇ ਨਿਕਲ ਜਾ ਚਾਬੀ ਬਾਹਰ। ਇੱਧਰ ਕਾਹਦਾ ਖੜਕਾ ਹੁੰਦਾ ਪਿਆ ਵੇਖੀਏ ਯਾਰ, ਇੱਕ ਮਿੰਟ ਚੈੱਕ ਕਰਦੇ ਹਾਂ ਕਿਆ ਮਾਹੌਲ ਚਾਲ ਇੱਧਰ। ਓਕੇ ਜੀ, ਠੀਕ ਹੈ। ਉਹ ਬਾਗ ਚ ਲੱਗੀ ਆ ਤੋੜ ਤੇ ਕੋਈ ਟਰੱਕ ਟਰੁੱਕ ਲੰਘਦਾ, ਖੜਕਾ ਸਾਲੇ ਦਾ ਐ ਹੁੰਦਾ ਜਿਵੇਂ ਜਹਾਜ਼ ਲੰਘਦਾ ਹੋਵੇ। ਤੇ ਹੁਣ ਇੱਧਰ ਆਪਣਾ ਕਬੂਤਰਾਂ ਵਾਲਾ ਖੁੱਡਾ ਖੋਲ ਲਈਏ, ਠੀਕ ਹੈ ਮੇਰੇ ਵੀਰੋ। ਚਾਬੀ ਆ ਰਹੀ ਆਪਣੇ ਕੋਲੇ ਤੇ ਸਫਾਈ ਸਫਾਈ ਕਰੀਏ ਖੁੱਡੇ ਦੀ, ਨਾਲ ਦੋ ਤਿੰਨ ਜਾਨਵਰ ਜਾਲ ਚ ਪਾ ਦਿੰਨੇ ਆ, ਅੱਡੇ ਲੱਗ ਜਾਣਗੇ, ਠੀਕ ਹੈ ਜੀ, ਵੱਡੇ। ਤੇ ਇਹ ਜਾਨਵਰ ਬਈ ਤਾਂ ਅੱਡੇ ਲਵਾਉਣੇ ਆ ਵੀ ਜਿਹੜੇ ਸਿੰਗਲ ਬੈਠੇ ਆ ਵੀ ਡਾਹ ਡੂ ਲਵਾਂਗੇ ਯਾਰ, ਕੋਈ ਬੱਚੇ ਉੱਚੇ ਤਾਂ ਹੈ ਨਹੀਂ, ਨਾਲੇ ਵੀਡੀਓ ਬਣ ਜਾਂਦੀ ਆ ਤੇ ਉਹਨਾਂ ਨੇ ਕਿਹੜਾ ਦਿਨ ਮਾਰਨਾ, ਤਾਂ ਕਰਕੇ ਆ ਪਾਸੇ ਰੱਖ ਦਈਏ ਆਟਾ ਉਟਾ, ਠੀਕ ਹੈ ਜੀ। ਕਿਉਂਕਿ ਇੰਨੀ ਥਾਂ ਯਾਰ, ਇੰਨੀ ਥਾਂ 'ਚ ਡਰ ਜਿਹਾ ਤਾਂ ਲੱਗਦਾ ਕਈ ਵਾਰੀ ਕੋਈ ਚੀਜ਼ ਹੀ ਵੜ ਜਾਂਦੀ ਅੰਦਰ। ਗੇਟ ਤਾਂ ਲਿਆ ਖੋਲ ਬਈ, ਹਾਲ ਚਾਲ ਵੇਖੀਏ ਕਿਵੇਂ। ਓਕੇ ਰਿਪੋਰਟ ਆਈ ਜੀ ਜਮਾਂ। ਤੇ ਇੱਧਰ ਰੱਤੇ ਦਾ ਉਹ ਕਬੂਤਰੀ ਨਾਲ ਜੋੜਾ ਲੱਗ ਗਿਆ, ਬਹੁਤ ਵਧੀਆ ਗੱਲ ਹੈ। ਜਿਹੜੀ ਕਬੂਤਰੀ ਨਾਲ ਆਪਾਂ ਲਵਾਉਣਾ ਸੀ ਉਸੇ ਨਾਲ ਲੱਗਿਆ। ਤੇ ਬਸ ਆਹ ਤਿੰਨੇ ਸਿੰਗਲ ਆ ਉਤਲੇ, ਠੀਕ ਹੈ ਜੀ, ਸਿੰਗਲ ਪੀਸ ਆ। ਉਹ ਵੀ ਸਿੰਗਲ ਪੀਸ ਆ ਜਿਹੜਾ ਗੁੜਕੀ ਜਾਂਦਾ ਹੇਠਲੇ ਉਹ ਵਾਲਾ, ਠੀਕ ਹੈ ਜੀ। ਇਹਨਾਂ ਚਾਰਾਂ ਨੂੰ ਪਾਉਣੇ ਆ ਜਾਲ 'ਚ, ਧੁੱਪ ਲਵਾਉਣੇ ਆ ਤੇ ਫਿਰ ਛੱਡਾਂਗੇ, ਠੀਕ ਹੈ ਜੀ। ਤੇ ਬਾਕੀ ਇੱਧਰ ਚੈੱਕ ਕਰ ਲਈਏ, ਇੱਧਰ ਵੇਖੀਏ ਕੀ ਮਾਹੌਲ ਹੈ। ਓਕੇ ਰਿਪੋਰਟ ਹੈ ਜੀ, ਕਿਆ ਬਾਤਾਂ ਨੇ। ਤੇ ਇੱਧਰ ਵੀ ਪਾਣੀ ਪੂਣੀ ਚੱਕ ਦਈਏ ਹੁਣ। ਤੇ ਉਹ ਬੱਚੇ ਬੱਚੇ ਨਿਕਲਿਆ ਜੀ ਉੱਧਰ ਵੀ, ਠੀਕ ਹੈ ਜੀ, ਸਾਨੂੰ ਸਾਰਿਆਂ ਨੂੰ ਪਤਾ। ਤੇ ਇੱਧਰ ਵੀ ਓਕੇ ਦੀ ਰਿਪੋਰਟ ਹੈ। ਇੱਧਰ ਆਂਡੇ ਦੂਜਾ ਮੇਰੇ ਖਿਆਲ ਚ ਲਾ ਲਿਆ ਕਿ ਨਹੀਂ ਲਾਇਆ ਪੁੱਤ, ਵਿਖਾਈ। ਮੈਂ ਕੁਝ ਨਹੀਂ ਕਹਿੰਦਾ, ਕੁਝ ਨਹੀਂ ਕਹਿੰਦਾ, ਇੱਕ ਹੀ ਲਾਇਆ, ਠੀਕ ਹੈ ਜੀ, ਕੋਈ ਨਾ। ਆਂਡਾ ਵੇਖੋ ਕਿਸ ਤਰੀਕੇ ਦਾ ਲਾਇਆ, ਹੋਰ ਹੀ ਟਾਈਪ ਦਾ। ਚਲੋ ਕੋਈ ਨਾ, ਜਿਵੇਂ ਉਹ ਗੋਲ ਇਸ ਤਰੀਕੇ ਨਾਲ ਲੰਬਾ ਜਿਹਾ ਗੋਲ ਨਹੀਂ ਲਾਇਆ ਤੇ ਬਾਹਰ ਨਾ ਨਿਕਲ ਜਾਓ ਕੋਈ। ਓਏ ਬਸ ਜਾਲ ਚ ਪਾਈਏ ਤੇ ਧੁੱਪ ਧੱਪ ਲਵਾਈਏ, ਠੀਕ ਹੈ ਜੀ। ਤੇ ਫਿਰ ਸਫਾਈ ਕਰ ਦਈਏ। ਇੱਧਰ ਆਹ ਬੱਚਾ ਜਿਹਾ ਡਾ ਦਈਏ, ਇਹ ਵੀ ਉੱਡਿਆ ਹੋਊਗਾ, ਠੀਕ ਹੈ ਜੀ। ਤੇ ਚੱਲ ਪੁੱਤ ਬਹਿਣਾ ਬਹਿ ਜਾ, ਨਹੀਂ ਤਾਂ ਉੱਡ ਜਾ। ਇਹ ਬਹਿਣਾ ਤਾਂ ਚਵਾਰੇ ਤੇ ਹੀ ਗੰਦ ਨੇ, ਚਲੋ ਕੋਈ ਨਾ। ਤੇ ਬਸ ਇੱਧਰ ਜਾਲ 'ਚ ਇੱਕ ਜੋੜੀ ਜੀ ਪਾ ਲਈ। ਤੁਸੀਂ ਕਹੋਗੇ ਰੱਤਾ ਕਦੇ ਕਿਹਦੇ ਨਾਲ ਲਾ ਦਿੰਦਾ, ਪਰ ਇਹਦੇ ਨਾਲ ਆਟੋਮੈਟਿਕਲੀ ਹੀ ਲੱਗ ਗਿਆ, ਠੀਕ ਹੈ ਜੀ। ਇਹਦੇ ਨਾਲ ਦੀ ਕਬੂਤਰੀ ਟੱਪ ਗਈ, ਚਲੋ ਕੋਈ ਨਾ, ਵਾਪਸ ਆਉਣੀ ਹੋਊਗੀ ਤਾਂ ਆ ਜੂਗੀ। ਕੱਲ੍ਹ ਖੁੱਡੇ 'ਚੋਂ ਨਿਕਲ ਗਈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਤੇ ਇੱਧਰ ਆ ਰੱਤੇ ਨੂੰ ਵੀ ਲਵਾਈਏ ਅੱਡੇ ਯਾਰ। ਵਾਹ ਕਿਆ ਬਾਤਾਂ ਜੀ, ਅੱਜ ਤਾਂ ਆਪਣੇ ਆਪ ਹੀ ਬੱਚਾ ਜਾਣ ਕੇ ਛਤਰੀ ਤੇ ਬਹਿ ਗਿਆ, ਪਰ ਆਪਾਂ ਆਏ ਤੇ ਉੱਡ ਗਿਆ। ਇੱਧਰ ਜਾਲ 'ਚ ਆਪਾਂ ਵਾਲੀ ਜੋੜੀ ਜੀ ਲੱਗ ਹੀ ਗਈ ਆਟੋਮੈਟਿਕਲੀ ਆਪਣੇ ਆਪ, ਚਲੋ ਵਧੀਆ। ਤੇ ਨਾਲੇ ਕਬੂਤਰੀ ਤੋਂ ਤੁਹਾਨੂੰ ਸ਼ੌਂਕ ਕਰਾ ਦਿੰਦੇ ਹਾਂ ਇੱਥੋਂ ਪਿੰਜਰੇ 'ਚ।
ਚੈੱਕ ਕਰ ਲਓ ਜੀ, ਗੇਟ ਨਾ ਨਿਕਲਣਾ ਜਾਵੇ ਬਾਹਰ ਕੋਈ ਕੋਈ ਚੱਲ ਕਿਹੜਾ ਨਿਕਲਣਾ। ਚੈੱਕ ਕਰ ਲਓ ਜੀ, ਜਿਹੜੇ ਨਿਕਲਣ ਵਾਲੇ ਉਹ ਤਾਂ ਨਿਕਲ ਗਏ ਸੀ। ਜ਼ੀਰੋ ਪੁਆਇੰਟ ਪੰਜ ਤੇ ਕਰਕੇ ਵਿਖਾਉਣਾ। ਚੈੱਕ ਕਰੋ ਜੀ ਜੋੜੀ, ਦੱਸੋ ਕਿਵੇਂ ਆ। ਆਪਣੇ ਆਪ ਹੀ ਲੱਗੀ ਕਰੂ, ਬਣੂ ਗੱਲ ਕਿ ਨਹੀਂ ਬਣਦੀ, ਮੈਨੂੰ ਤਾਂ ਲੱਗਦੀ ਪੂਰੀ, ਬਾਕੀ ਤੁਸੀਂ ਦੱਸੋਗੇ। ਠੀਕ ਹੈ ਜੀ। ਤੇ ਇੱਧਰ ਆ ਲਾ ਦਈਏ ਆਪਣੇ ਜਾਲ ਚ ਉਂਗਲ ਫਸ ਗਈ ਯਾਰ, ਜਾਲ ਤਾਂ ਲਾ ਕੇ ਗੇਟ। ਤੇ ਇੱਕ ਮਿੰਟ ਜੀ, ਬਸ ਹੁਣ ਛਤਰੀ ਲਾ ਲਈਏ ਤੇ ਛਤਰੀ ਤੇ ਜਾਲ ਪਾ ਦਈਏ, ਫਿਰ ਬੋਕਰ ਲੈ ਕੇ ਇੱਕ ਦੋ ਤਿੰਨ ਚਾਰ ਹੋ ਜਾਈਏ ਜੀ। ਚੱਕ ਲਈਏ ਬੋਕਰ ਤੇ ਡਰਾਈ ਕਲੀਨ ਕਰ ਦਈਏ ਖੁੱਡਾ ਜੀ। ਠੀਕ ਆ ਬਈ। ਤੇ ਇਧਰੋਂ ਨਾਲੇ ਉਹ ਛੋਟਾ ਖੁੱਡਾ ਕਰ ਦਾਂਗੇ, ਪਹਿਲਾਂ ਵੱਡਾ ਖੁੱਡਾ ਕਰ ਦਈਏ ਫਿਰ ਛੋਟਾ ਕਰ ਦਾਂਗੇ। ਠੀਕ ਹੈ ਜੀ, ਪਹਿਲਾਂ ਛੋਟੇ ਤੋਂ ਸਟਾਰਟ ਕਰਦੇ ਹਾਂ, ਛੋਟੇ ਤੋਂ ਸਟਾਰਟ ਕਰਦੇ ਹਾਂ ਤੇ ਸਾਫ ਸਫਾਈ ਕਰ ਦਿੰਦੇ ਹਾਂ ਅੰਦਰੋਂ, ਫਿਰ ਇਧਰੋਂ ਐਂ ਕਰ ਦਾਂਗੇ, ਬੌਕਰ ਜੀ ਮਾਰ ਦਾਂਗੇ। ਬਾਹਲਾ ਯਾਰ ਗੰਦ ਜਿਹਾ ਪਿਆ ਖੜਾ, ਮੁਸ਼ਕ ਜਿਹਾ ਮਰਨ ਲੱਗ ਗਿਆ ਹੁਣ ਤਾਂ, ਤਾਂ ਕਰਕੇ। ਬਾਕੀ ਓਕੇ ਦੀ ਰਿਪੋਰਟ ਹੈ ਜੀ। ਕਹਿੰਦੀ ਸਫਾਈ ਖੁੱਡੇ ਦੀ ਹੌਲੀ ਹੌਲੀ ਕਰੀ ਜਾਂਦੇ ਆ ਜੀ। ਤੇ ਵਿੱਚ ਹੁਣ ਮਿੱਟੀ ਪਾ ਦਾਂਗੇ, ਸੁੱਕੀ ਰੇਤਾ ਲਿਆ ਕੇ ਵਾਲਾਂ ਦਾ ਰੱਖਿਆ ਹੋਇਆ ਉਹ ਪਾ ਦਾਂਗੇ, ਨਾਲੇ ਇੱਧਰ ਪਾ ਦਾਂਗੇ। ਇਸ ਖੁੱਡੇ ਦੀ ਹੋ ਗਈ ਸਫਾਈ। ਤੇ ਬਸ ਆ ਤੇ ਇੱਧਰ ਆਪਾਂ Kabutar ਛਤਰੀ ਤੇ ਬੰਨੇ ਚਿੱਟੀਆਂ ਅੱਖਾਂ ਵਾਲਾ। ਠੀਕ ਹੈ ਜੀ। ਤੇ ਯਾਰ ਆਪਣੇ ਮੈਂ ਇੱਕ ਮਿੰਟ ਬਾਈ ਪੁੱਤ, ਮੈਂ ਯਾਰ ਇੱਧਰ ਖੁੱਡੇ ਦੀ ਸਫਾਈ ਕਰੀ ਜਾਂਦਾ ਸੀ, ਉਧਰੋਂ ਡੈਡੀ ਨੇ ਆਣ ਕੇ ਦੱਸਿਆ, ਕਹਿੰਦਾ ਕਬੂਤਰੀ ਆਈ ਫਿਰਦੀ ਆ। ਤੇ ਇੱਥੇ ਬੇਰੀ ਬੂਰੀ ਤੇ ਬੈਠੀ ਸੀ। ਕਈ ਵਾਰੀ ਯਾਰ ਡੈਡੀ ਨੂੰ ਭੁਲੇਖਾ ਵੀ ਪੈ ਜਾਂਦਾ, ਬਗਲੇ ਨੂੰ ਕਬੂਤਰੀ ਬਣਾ ਦਿੰਦਾ ਕਈ ਵਾਰੀ ਮੇਰੇ ਡੈਡੀ। ਤੇ ਹੁਣ ਕਿਹੜਾ ਮਤਲਬ ਛਤਰੀ ਛਤਰੀ ਕੋਠੇ ਤੇ ਲਾਈਏ ਤੇ ਫਿਰ ਮਿਲਦੇ ਆਂ ਵੀਰੇ। ਉਹ ਛਤਰੀ ਆਪਾਂ ਲਾਤੀ ਜੀ ਇੱਥੇ ਤੇ ਬੱਚਾ ਜਿਹਾ ਡਾਤਾ ਉਹ ਰਿਹਾ ਯਾਰ। ਪਹਿਲਾਂ ਵਾਹਵਾ ਉੱਡਦਾ ਹੁੰਦਾ ਸੀ, ਹੁਣ ਤਾਂ ਜਮਾਂ ਹੀ ਆ ਵਾ ਰਿੱਗੀ ਜੀ ਢਾਲੀ ਜਾਂਦਾ ਆ ਰਿਹਾ ਆ ਤੁਹਾਡੇ ਸਾਹਮਣੇ, ਜਮਾਂ ਰਿੱਗੀ ਜੀ ਢਾਲ ਕੇ ਉੱਡਦਾ, ਪਤਾ ਨਹੀਂ ਕੀ ਚੱਕਰ ਹੈ। ਤੇ ਫਿਲਹਾਲ ਹੋਇਆ ਸਹੀ ਕਿ ਹੋ ਗਿਆ, ਚਲੋ ਹੋ ਗਿਆ। ਤੇ ਹੁਣ ਚੱਲਦੇ ਆ ਥੱਲੇ ਤੇ ਜਾ ਕੇ ਉਸ ਬਾਈ ਸਬੂਈ ਨਿਬੇੜ ਦਈਏ ਯਾਰ ਕੰਮ ਆਪਾਂ ਵੱਢ ਤਾਂ ਲਿਆ, ਮੈਨੂੰ ਤਾਂ ਨਹੀਂ ਲੱਗਦਾ ਵੀ ਅੱਜ ਪੂਰਾ ਹੋ ਜਾਣਾ ਕੰਮ ਸਫਾਈ ਵਾਲਾ ਆਪਣਾ। ਪਹਿਲਾਂ ਤਾਂ ਹੋਰ ਸਫਾਈ ਕਰਨ ਲੱਗ ਜਾਂਦੇ, ਕਦੇ ਘਰੋਂ ਆਵਾਜ਼ ਪੈ ਜਾਂਦੀ, ਕਦੇ ਕੁਝ ਹੋ ਜਾਂਦਾ, ਕਦੇ ਕੁਝ ਹੋ ਜਾਂਦਾ। ਹੁਣ ਇੱਕ ਮਨ ਲਾ ਕੇ ਸਫਾਈ ਕਰ ਦਈਏ, ਫਿਰ ਮਿਲਦੇ ਆਂ ਬਈ। ਤੇ ਕਰਤੀ ਸਫਾਈ ਆਪਾਂ, ਬਸ ਇੰਨਾ ਗੰਦ ਨਿਕਲਿਆ ਤੇ ਇਹ ਬੱਠਲ 'ਚ ਪਾ ਕੇ ਬਾਹਰ ਸਿੱਟੇ ਆਈਏ ਤੇ ਉਧਰ ਫਿਰ ਮਿੱਟੀ ਮੁੱਟੀ ਜੀ ਖਿਲਾ ਦਈਏ ਮਾੜੀ ਮੋਟੀ ਤੇ ਹੋਰ ਐਡਜਸਟ ਕਰ ਦਈਏ। ਠੀਕ ਆ ਜੀ। ਤੇ ਇਧਰੋਂ Kabutar ਕਬਾਤਰ ਲੱਗੇ ਹੋਏ ਨੇ ਛਤਰੀਆਂ ਤੇ, ਜਾਲ 'ਚ ਪਾਤੇ ਸੀਗੇ ਤੇ ਛਤਰੀ ਆਪਾਂ ਉੱਤੇ ਲਾਤੀ ਸੀ। ਕਬੂਤਰੀ ਜੀ ਕਹਿੰਦੇ ਫਿਰਦੀ ਸੀਗੀ, ਆਪਣਾ ਤਾਂ ਧਿਆਨ ਵੱਜਿਆ ਨਹੀਂ, ਜੇ ਫਿਰਦੀ ਹੁੰਦੀ ਬਈ ਉਹਨੇ ਆ ਜਾਣਾ ਸੀ ਹੁਣ, ਕਿਉਂਕਿ ਕੱਲ ਦੀ ਭੁੱਖੀ ਆ, ਨਹੀਂ ਉੱਡਦੀ ਵਿਖਦੀ। ਠੀਕ ਹੈ ਜੀ। ਤੇ ਬਾਕੀ ਆ ਸਿੱਟੇ ਆਈਏ ਜੀ ਆਪਾਂ ਪਾ ਕੇ ਬਾਹਰ ਬਈ। ਤੇ ਹੁਣ ਪੱਠੇ ਪੁੱਠੇ ਕੁਤਰਨ ਗਿਆ ਚਲਿਆ ਸੀ ਮੈਂ, ਤੇ ਸੱਚ ਉਹ ਗੰਦ ਗੁੰਦ ਜਿਹਾ ਤਾਂ ਉਹ ਸਿੱਟਤਾ ਆਪਾਂ। ਠੀਕ ਹੈ ਜੀ। ਤੇ ਬਾਕੀ ਹੁਣ ਮਿੱਟੀ ਪਾਉਣ ਵਾਲੀ ਰਹਿ ਗਈ, ਉਹ ਕੱਲ ਨੂੰ ਪਾ ਦਾਂਗੇ ਕਾਲੀ ਕੁਲੀ ਲਿਆਣ ਕੇ, ਠੀਕ ਆ ਜੀ। ਤੇ ਇਧਰੋਂ ਆਹ ਕਬੂਤਰ ਲਾ ਦਿੰਨੇ ਆ, ਠੀਕ ਆ ਬਈ, ਤੇ ਉੱਤੋਂ ਛਤਰੀ ਵਾਲਾ ਲਾ ਦਿੰਨੇ ਆ ਬੱਚਾ। ਤੇ ਕਬੂਤਰੀ ਆਪਣੀ ਬਾਈ ਵਾਪਸ ਨਹੀਂ ਆਈ। ਤੇ ਬਸ ਆਹ ਕੰਮ ਕਰ ਦਈਏ ਡਨ, ਕੱਲ ਨੂੰ ਇੱਧਰ ਕਰਦੀ ਸਫਾਈ ਸਫੂਈ ਕਰ ਦਾਂਗੇ, ਠੀਕ ਆ ਜੀ। ਤੇ ਆਹ ਪਾਣੀ ਰੱਖਦੇ ਖੁੱਡੇ ਦੇ ਅੰਦਰ, ਇਹ ਧੋ ਸਵਾਰ ਕੇ ਇਹਦੇ ਚ ਆਪਾਂ ਕੋਈ ਵੀ ਕਬੂਤਰਾਂ ਦਾ ਸਮਾਨ ਸਮੂਨ ਰੱਖ ਦਿਆ ਕਰਾਂਗੇ, ਠੀਕ ਹੈ ਜੀ, ਕੋਈ ਵੀ ਮਾੜਾ ਮੋਟਾ ਹੁੰਦਾ ਜਿਹੜਾ, ਠੀਕ ਆ। ਤੇ ਬਸ ਆ ਲਾ ਦਈਏ ਤੇ ਛੱਡ ਦਈਏ ਵਿੱਚ ਕਬੂਤਰ ਆਪਣੇ ਜਿਹੜੇ ਜਾਲ ਵਾਲੇ ਖੁੱਡੇ 'ਚ ਜੀ। ਚਲੋ ਪੁੱਤ, ਚਲੋ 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 ਬਾਹਰ, ਚੱਲ ਚੱਲ ਚੱਲ। ਇੱਕ ਤਾਂ ਗਈ, ਦੂਜਾ ਵੀ ਗਿਆ ਮਗਰ ਹੀ, ਠੀਕ ਹੈ ਜੀ। ਤੇ ਬਸ ਹੁਣ ਛਤਰੀ ਵਾਲੇ ਰਹਿ ਗਏ, ਉਹ ਲਾ ਦਈਏ, ਪਿੰਜਰਾ ਰੱਖ ਦਈਏ ਇੱਥੇ, ਠੀਕ ਆ ਮੇਰੇ ਵੀਰੋ। ਤੇ ਹੁਣ ਉਹ ਸੈੱਟ ਕਰਨ ਵਾਲਾ, ਪਹਿਲਾਂ ਉਹ ਸੈੱਟ ਕਰ ਦਈਏ ਮੇਰੇ ਵੀਰੋ। ਤੇ ਹੁਣ ਕਬੂਤਰ ਆਪਾਂ ਸਾਰੇ ਲਾ ਕੇ ਛਤਰੀ ਕਰਤੀ ਵਿਹਲੀ ਜੀ, ਕਬੂਤਰ ਆਪਾਂ ਸਾਰੇ ਅੰਦਰ ਕਰਤੇ। ਤੇ ਹੁਣ ਪਾਣੀ ਵਾਲੇ ਭਾਂਡੇ ਚੱਕ ਲਈਏ ਇਹਨਾਂ ਦੇ, ਤੇ ਪਾਣੀ ਵਾਲੇ ਭਾਂਡੇ ਚੱਕ ਲਈਏ। ਉਹ ਪੁੱਤ ਵੇਖੀ ਵੇਖੀ ਬਾਹਰ ਨਾ ਨਿਕਲ ਜੀ ਸ਼ੇਰ ਮੇਰਾ ਰੱਤਾ, ਠੀਕ ਹੈ ਜੀ। ਪਾਣੀ ਵਾਲਾ ਭਾਂਡਾ ਕਿੱਥੇ ਆ ਇਹਨਾਂ ਦਾ ਵੀ? ਆਹ ਦੇਖੋ ਸਫਾਈ ਕਰਤੀ ਆਪਾਂ, ਤੇ ਵਾਰੀ ਵਾਰੀ ਨਾ ਖੋਲੀ ਕੇ ਬੱਚਿਆਂ ਤੋਂ ਉੱਠ ਜਾਂਦੀ ਆ ਤਾਂ ਕਰਕੇ, ਠੀਕ ਹੈ ਜੀ। ਚੱਕ ਵੀ ਇੱਧਰ ਲਾਤਾ ਗੇਟ। ਤੇ ਬਸ ਹੁਣ ਇਕੱਲੇ ਦਾਣੇ ਰਹਿ ਗਏ, ਦਾਣਿਆਂ ਟਰੇਆਂ ਬਾਹਰ ਆ, ਬਸ ਸਾਫ਼ ਕਰਕੇ ਮਾੜੇ ਜਿਹੇ ਦਾਣੇ ਦੂਣੇ ਪਾ ਦਈਏ ਤੇ ਪਾਣੀ ਪੂਣੀ ਰੱਖ ਦਈਏ। ਯਾਰ ਇਹਦਾ ਪਾਣੀ ਵਾਲਾ ਭਾਂਡਾ ਕਿੱਥੇ ਰੱਖਤਾ ਮੈਂ ਦੂਜੇ ਕਬੂਤਰਾਂ ਦਾ, ਸਾਲੀ ਸਮਝ ਨਹੀਂ ਆਉਂਦੀ। ਚੱਲ ਕੋਈ ਨਾ, ਮੈਂ ਲੱਭ ਕੇ ਯਾਰ ਪਾਣੀ ਪਾ ਦਈਏ ਸਾਫ਼ ਕਰਕੇ ਭਾਂਡੇ, ਠੀਕ ਆ ਮੇਰੇ ਵੀਰੋ। ਤੇ ਗੇਟ ਲਾ ਦਈਏ ਤੇ ਕਿਤੇ ਹੁਣ ਉਹ ਕਬੂਤਰ ਨਿਕਲ ਜਾ ਬਾਹਰ। ਗੇਟ ਲਾ ਕੇ ਪਹਿਲਾਂ ਤਾਂ ਯਾਰ ਸਮਾਨ ਸਮਾਨ ਵੀ ਇੱਕ ਪਾਸੇ ਸਾਲਾ ਆ ਪਿਆ ਭਾਂਡਾ ਯਾਰ, ਚੱਲ ਆ ਲੱਭ ਹੀ ਗਿਆ, ਆਣ ਕੇ ਵੇਖਾਂ ਕੀ ਬਣਦਾ। ਚੱਲ ਆ ਚੱਲੀਏ ਪਰਲੇ ਘਰੇ ਆਪਣੀ ਚੱਕ ਕੇ, ਠੀਕ ਹੈ ਜੀ। ਤੇ ਗੇਟ ਲਾਤਾ, ਹਾਂ ਗੇਟ ਲਾਤਾ ਮੈਂ। ਤੇ ਬਸ ਹੁਣ ਗਰਮ ਪਾਣੀ ਟੂਟੀ ਥੱਲੋਂ ਧੋ ਧੋ ਲਿਆਈਏ, ਠੀਕ ਹੈ ਮੇਰੇ ਵੀਰੋ, ਠੀਕ ਹੈ ਜੀ। ਤੇ ਬਸ ਮੁੜ ਕੇ ਕੰਮ ਡਨ। ਤੇ ਇੱਧਰ ਪਾਣੀ ਪੂਣੀ ਆਪਾਂ ਮਤਲਬ ਪਾ ਲਿਆਂਦਾ, ਤੇ ਆ ਥੋੜ੍ਹਾ ਜਿਹਾ ਕੱਪ ਯਾਰ ਪਾਣੀ ਦਾ ਭਰ ਲਿਆਂਦਾ ਐਕਸਟਰਾ ਗਰਮ ਪਾਣੀ ਦਾ, ਕਿਉਂਕਿ ਜਦੋਂ ਆਪਾਂ ਲੈ ਕੇ ਆਉਣੇ ਨਾ ਮਤਲਬ ਵੀ ਝੱਲ ਵੱਜਦੀ ਪਾਣੀ ਦੀ, ਆ ਦੇਖੋ ਡੁੱਲਦਾ ਆ, ਤੇ ਅੱਧਾ ਕੱਪ ਪਾਣੀ ਦਾ ਨਿਕਲ ਜਾਂਦਾ ਆਉਂਦਿਆਂ ਤੋਂ, ਤੇ ਤਾਂ ਕਰਕੇ ਤੇ ਬਸ ਹੁਣ ਰੱਖ ਦਈਏ ਤੇ ਪਾਣੀ ਜਾਂ ਪਾ ਦਈਏ। ਤੇ ਉੱਧਰ ਦੂਜੇ ਕਬੂਤਰਾਂ ਦਾ ਵੀ ਮੈਂ ਲੈ ਆਂਦਾ, ਠੀਕ ਆ ਮੇਰੇ ਬਾਈ। ਬਸ ਇੱਥੇ ਰੱਖ ਦਈਏ। ਆਹੋ ਪਰਛਾਈ ਤੋਂ ਡਰ ਗਿਆ ਮੈਂ, ਪਤਾ ਨਹੀਂ ਸੱਪ ਸੁੱਪ ਆ ਕਿਤੇ। ਤੇ ਬਸ ਹੁਣ ਪਾਣੀ ਰੱਖ ਦਈਏ ਜੀ ਇੱਧਰ ਕਬੂਤਰਾਂ ਨੂੰ। ਤੇ ਰੱਤੇ ਪੁੱਤ ਪਾਸੇ ਹੋ ਜਾ, ਬਾਹਰ ਨਾ ਨਿਕਲ ਜਾਓ ਕੋਈ। ਲੈ ਪੁੱਤ ਆਇਓ ਪਾਣੀ ਪੂਣੀ ਪੀਓ, ਠੀਕ ਹੈ ਜੀ। ਤੇ ਬੱਚੇ ਛੇਤੀ ਵੱਡੇ ਹੋ ਜਾਓ ਮੇਰੇ ਬਾਈਓ, ਮੇਰੇ ਬਾਈਓ, ਠੀਕ ਹੈ ਜੀ। ਤੇ ਬਸ ਪਾਣੀ ਹੁਣ ਇਕੱਲੇ ਦਾਣੇ ਰਹਿ ਗਏ, ਤੇ ਉੱਧਰ ਪਾਣੀ ਪਾ ਦਈਏ ਤੇ ਫਿਰ ਦਾਣੇ ਰੱਖ ਦਈਏ। ਐਂ ਕਿ ਹੁਣ ਇਹਨੂੰ ਬਾਹਰ ਲੈ ਕੇ ਜਾਏਗਾ, ਠੀਕ ਹੈ ਜੀ। ਤੇ ਓਹੋ ਕੋਈ ਚੀਜ਼ ਨਾ ਮੁੱਧੀ ਜਾਵੇ ਥੱਲੇ ਟਰੇਟਰ ਅੱਗੇ ਇੱਕ ਟਰੇ ਐਂ ਤੋੜਤੀ ਸੀ ਆਪਾਂ। ਬਸ ਹੁਣ ਪਾ ਦਈਏ ਪਾਣੀ, ਭਰ ਦਈਏ ਇਹਨੂੰ। ਇੱਕ ਮਿੰਟ ਯਾਰ, ਬਸ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਵੇਖੋ ਬਾਈ ਕਿੰਨਾ ਪਾਣੀ ਘੱਟ ਹੋ ਗਿਆ ਸੀ।
ਵਾਹ, ਹੁਣ ਤਾਂ ਫੁੱਲ ਹੈ। ਬਸ ਓਕੇ ਰਿਪੋਰਟ ਹੈ ਜੀ। ਹੁਣ ਦਾਣੇ ਪਾਤੀ ਆ, ਬਸ ਦਾਣੇ ਪਾ ਕੇ ਤੇ ਫ੍ਰੀ ਆ ਆਪਾਂ। ਪਾ ਛਤਰੀਆਂ ਛਤਰੀਆਂ ਲਾ ਰੱਖੀਆਂ, ਦਾਣੇ ਪਾਦਾ ਮੈਂ ਸਾਫ਼ ਕਰਕੇ ਟਰੇਆਂ। ਹਾਂਜੀ ਬਾਈ, ਤੇ ਹੁਣ ਪਾ ਦਈਏ ਦਾਣੇ, ਠੀਕ ਆ। ਮੈਂ ਜੀ ਬਸ ਦਾਣੇ ਦੂਣੇ ਪਾ ਕੇ ਡਨ ਹੈ ਕੰਮ। ਲਓ ਜੀ, ਆ ਜਾਓ ਪੁੱਤ, ਖਾ ਲਓ ਦਾਣੇ ਦੂਣੇ। ਤੇ ਬਾਟੀ ਬਾਹਰ ਹੀ ਰੱਖ ਦਈਏ, ਦੂਜੇ ਕਬੂਤਰਾਂ ਨੂੰ ਵੀ ਆਪਾਂ ਪਾ ਰੱਖਿਆ ਉਹ ਉਹਦੇ ਚ ਬਈ। ਠੀਕ ਹੈ ਜੀ, ਆ ਵੀ ਬਾਈ ਰੱਖ ਦਈਏ ਆਪਾਂ ਕਬੂਤਰਾਂ ਨੂੰ। ਥੋੜੀ ਕਣਕ ਪਾਈ ਆ, ਬਾਹਲੀ ਖਾਂਦੇ ਨਹੀਂ, ਲਿਮਟ ਅਨੁਸਾਰ ਬਈ। ਬਾਹਲੀ ਕਣਕ ਪਾਈ ਮਾੜੀ ਆ, ਮਤਲਬ ਖੁੱਡੇ ਦੇ ਅੰਦਰ ਪਈ ਰਹਿੰਦੀ ਯਾਰ, ਵਿੱਚ ਬੁੱਠਾ ਬੁੱਠਾ ਕਰ ਦਿੰਦੇ ਆ ਜਾਨਵਰ, ਮੁੜ ਕੇ ਉਹ ਹੀ ਖਾ ਲੈਂਦੇ ਆ, ਤਾਂ ਉਹਦੇ ਨਾਲ ਤਾਂ ਕਰਕੇ ਨੁਕਸਾਨ ਆ ਉਸ ਚੀਜ਼ ਤੇ। ਠੀਕ ਹੈ ਜੀ, ਤੇ ਬਸ ਆਇਓ ਪੁੱਤ, ਖਾ ਲਓ। ਮੈਨੂੰ ਵੇਖ ਕੇ ਬੱਚਿਆਂ ਤੋਂ ਨਾ ਖੜੇ ਹੋਇਆ ਕਰੋ। ਤਾਂ ਹੁਣ ਬਸ ਇਸ ਜੋੜੀ ਤੇ ਖੁੱਡੇ 'ਚ ਆਪਾਂ ਘੱਟ ਹੀ ਮਤਲਬ ਵੇਖਿਆ ਕਰਨਾ, ਜਦੋਂ ਆਉਣੇ ਉਹ ਵਿਚਾਰੀ ਕਬੂਤਰੀ ਐ ਬੱਚਿਆਂ ਤੋਂ ਖੜੀ ਹੋ ਜਾਂਦੀ ਆ, ਤਾਂ ਕਰਕੇ। ਠੀਕ ਹੈ ਜੀ, ਬਸ ਓਕੇ ਆ ਬਈ। ਇੱਧਰ ਦਾਣੇ ਪਾਣੀ, ਇੱਧਰ ਦਾਣੇ ਪਾਣੀ ਕੰਪਲੀਟ ਹੈ, ਤੇ ਇੱਧਰ ਮੇਰੇ ਖਿਆਲ 'ਚ ਆਪਣਾ ਵਲੌਗ ਵੀ ਕੰਪਲੀਟ ਹੈ। ਮਿਲਦੇ ਆ ਬਸ ਕੱਲ ਨੂੰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਬਸ ਕੱਲ ਨੂੰ ਘਰ ਦੀ ਸਫਾਈ ਕਰਾਂਗੇ, ਅੱਜ ਕਬੂਤਰਾਂ ਵਾਲੇ ਖੁੱਡੇ ਦੀ ਕਰਤੀ। ਠੀਕ ਹੈ ਜੀ, ਤੇ ਬਸ ਓਕੇ ਦੀ ਰਿਪੋਰਟਾਂ। ਬਾਕੀ ਮਿਲਦੇ ਆ ਕੱਲ ਨੂੰ ਨਵੇਂ ਵਲੌਗ ਦੇ ਵਿੱਚ ਨਵਾਂ ਕੰਟੈਕਟ ਲੈ ਕੇ। ਠੀਕ ਹੈ ਜੀ, ਬਸ ਬੱਚੇ ਬੁੱਚੇ ਨਿਕਲੇ ਆਉਣੇ ਯਾਰ। ਉਧਰ ਵੇਖੀ ਦੂਜਾ ਅੰਡਾ ਲਾਇਆ ਕਿ ਨਹੀਂ? ਦੂਜਾ ਅੰਡਾ ਨਹੀਂ ਲਾਇਆ। ਤੇ ਬਸ ਇੱਧਰ ਆ ਯਾਰ, ਇੱਥੇ ਨਾ ਕਬੂਤਰੀ ਆਲਣਾ ਬਣਾਉਣ ਵਾਲਾ ਇੱਟਾਂ ਜਿਹੀਆਂ ਲਿਆਣ ਕੇ ਨਾ, ਉਹ ਬਸ ਕਰਾਂਗੇ ਸਵੇਰੇ। ਠੀਕ ਹੈ ਜੀ, ਓਕੇ ਦੀ ਰਿਪੋਰਟ ਆ ਯਾਰ, ਮਿਲਦੇ ਆ ਬਾ ਕੱਲ ਨੂੰ। ਥੱਕੇ ਪਏ ਆ ਯਾਰ, ਪੈਰ ਦਰਦ ਕਰੀ ਜਾਂਦਾ, ਟੂਬ ਟਾਪ ਲਾਈ ਆ, ਵੈਸੇ ਮੋਚ ਤਾਂ ਨਹੀਂ ਆਈ, ਉਹ ਟੂਬ ਟਾਪ ਲਾਈ ਆ ਡਾਕਟਰ ਨੂੰ ਵਿਖਾ ਕੇ ਤੇ ਡਾਕਟਰ ਕਹਿੰਦਾ ਬਸ ਟੂਬ ਜੀ ਮਲੀ ਚੱਲ ਤੇ ਉਹਦੇ ਨਾਲ ਸੈੱਟ ਹੋ ਜਾਊਗਾ। ਬਾ ਉਹਦੇ ਨਾਲ ਸੈੱਟ ਹੋ ਜਾਊਗਾ, ਐਡੀ ਕੋਈ ਚਿੰਤਾ ਵਾਲੀ ਗੱਲ ਨਹੀਂ। ਬਸ ਸੁੱਜਿਆ ਪਿਆ, ਸੁੱਜ ਜਾਂਦਾ ਪਰ ਪੀੜ ਮਾੜੀ ਮੋਟੀ ਹੁੰਦੀ ਹੈ, ਮਹਿਸੂਸ ਹੁੰਦੀ ਹੈ, ਉਨੀ ਪੀੜ ਨਹੀਂ ਹੁੰਦੀ। ਠੀਕ ਹੈ ਜੀ, ਬਸ ਓਕੇ, ਬਸ ਓਕੇ ਦੀ ਰਿਪੋਰਟ ਆ, ਮਿਲਦੇ ਆ ਕੱਲ੍ਹ ਨੂੰ ਜੀ, ਸਤਿ ਸ੍ਰੀ ਅਕਾਲ।